ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰੇ ਦੋਸਤਾਂ ਨੂੰ। ਹੋਰ ਕਿਵੇਂ ਹੋ ਦੋਸਤੋ? ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਕਰਦੇ ਹਾਂ ਅੱਜ ਆਪਾਂ ਆਪਣੀ ਨਵੀਂ ਵੀਡੀਓ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੈਗੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਦਬਾ ਦਿਓ। ਸ਼ੁਰੂ ਕਰਦੇ ਹਾਂ। ਅੱਜ ਆਪਾਂ ਗੱਲ ਕਰਾਂਗੇ ਭਗਤ ਸਿੰਘ ਬਾਰੇ। ਆਹ ਬੁੱਕ ਹੈਗੀ ਭਗਤ ਸਿੰਘ ਦੀ, ਮੈਂ ਭਗਤ ਸਿੰਘ ਬੋਲ ਰਹਾ ਹੂੰ। ਇਹਦੇ ਵਿੱਚ ਅੱਜ ਆਪਾਂ ਉਹਨਾਂ ਦੀ ਜੀਵਨੀ ਦੇ ਬਾਰੇ ਪੜ੍ਹਾਂਗੇ। ਹਾਂਜੀ ਦੋਸਤੋ, ਭਗਤ ਸਿੰਘ ਦਾ ਜਨਮ ਸਤਾਈ ਸਤੰਬਰ ਉੱਨੀ ਸੌ ਸੱਤ ਨੂੰ ਹੋਇਆ ਸੀਗਾ। ਲਾਹੌਰ ਜ਼ਿਲ੍ਹੇ ਦੇ ਨਰਲੀ ਨਾਮ ਦੇ ਪਿੰਡ ਵਿੱਚ ਹੋਇਆ ਸੀਗਾ। ਉਹਨਾਂ ਉਹ ਸ਼ੁਰੂ ਤੋਂ ਹੀ ਨਾਸਤਿਕ ਸੀਗੇ ਅਤੇ ਉਹਨਾਂ ਦਾ ਰੱਬ 'ਤੇ ਵਿਸ਼ਵਾਸ ਹੈ ਨਹੀਂ ਸੀਗਾ। ਭਗਤ ਸਿੰਘ ਨੇ ਛੋਟੀ ਜਿਹੀ ਉਮਰ ਵਿੱਚ ਹੀ ਦੇਸ਼ ਨੂੰ ਕ੍ਰਾਂਤੀ ਦੇ ਦਰਸ਼ਨ ਕਰਾਏ ਅਤੇ ਘਰ ਘਰ ਵਿੱਚ ਕ੍ਰਾਂਤੀ ਦੀ ਲਹਿਰ ਪਹੁੰਚਾਈ। ਭਗਤ ਸਿੰਘ ਨੂੰ ਸ਼ੁਰੂ ਤੋਂ ਹੀ ਕਿਤਾਬਾਂ ਪੜ੍ਹਨ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ। ਇਸ ਕਰਕੇ ਉਹਨਾਂ ਨੂੰ ਤੇਈ ਸਾਲ ਦੀ ਉਮਰ ਵਿੱਚ ਸੱਤ ਸੌ ਕਿਤਾਬਾਂ ਦਾ ਨੌਲੇਜ ਸੀਗਾ। ਭਗਤ ਸਿੰਘ ਚਾਹੁੰਦੇ ਸੀ ਕਿ ਇੱਕ ਇਹੋ ਜਿਹਾ ਭਾਰਤ ਜਿਹੜਾ ਸੁਤੰਤਰਤਾ ਅਤੇ ਸਮਾਨਤਾ ਦਾ ਅਧਿਕਾਰ ਦੇਵੇ, ਜਿੱਥੇ ਹਰੇਕ ਬੰਦਾ ਆਪਦੀ ਲਾਈਫ ਆਪਦੇ ਹਿਸਾਬ ਨਾਲ ਜੀ ਸਕੇ। ਅਤੇ ਉਹਨਾਂ ਨੇ ਭਾਰਤ ਦੇਸ਼ ਨੂੰ ਇਨਕਲਾਬ ਜਿੰਦਾਬਾਦ ਦਾ ਨਾਅਰਾ ਦਿੱਤਾ ਸੀ। ਅੰਗਰੇ ਭਗਤ ਸਿੰਘ ਤੋਂ ਅੰਗਰੇਜ਼ ਸਰਕਾਰਾਂ ਬਹੁਤ ਜ਼ਿਆਦਾ ਡਰੀਆਂ ਹੋਈਆਂ ਸੀ। ਇਸ ਕਰਕੇ ਉਹਨਾਂ ਨੇ ਫੈਸਲਾ ਲੈਂਦੇ ਹੋਏ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਤੇ ਉਹਨਾਂ ਨੂੰ ਫਾਂਸੀ ਦਾ ਔਡਰ ਸੁਣਾ ਦਿੱਤਾ। ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਸਿੰਘ ਨੂੰ ਚੌਵੀ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦਾ ਔਡਰ ਦੇ ਦਿੱਤਾ। ਉਸ ਤੋਂ ਬਾਅਦ ਇਹ ਫਾਂਸੀ ਦੀ ਤਾਰੀਖ ਤੇਈ ਮਾਰਚ ਉੱਨੀ ਸੌ ਇਕੱਤੀ ਕਰ ਦਿੱਤੀ। ਭਗਤ ਸਿੰਘ ਦੇ ਰਿਸ਼ਤੇਦਾਰਾਂ ਨੂੰ ਸੁਨੇਹਾ ਦੇ ਦਿੱਤਾ ਕਿ ਉਹਨਾਂ ਨੂੰ ਆ ਕੇ ਲੈ ਜਾਣ। ਫਾਂਸੀ ਤੋਂ ਪਹਿਲਾਂ ਭਗਤ ਸਿੰਘ ਦੇ ਨਾਲ ਕਿਸੇ ਨੂੰ ਵੀ ਮਿਲਣ ਦੀ ਅਨੁਮਤੀ ਨਹੀਂ ਦਿੱਤੀ ਗਈ ਸੀ। ਫਾਂਸੀ ਤੋਂ ਦੋ ਘੰਟੇ ਪਹਿਲਾਂ ਵਕੀਲ ਪ੍ਰੇਰਣਾਨਾਥ ਨੂੰ ਮੈਂ ਭਗਤ ਸਿੰਘ ਦੇ ਨਾਲ ਮਿਲਣ ਦੀ ਅਨੁਮਤੀ ਦੇ ਦਿੱਤੀ ਗਈ ਅਤੇ ਉਸ ਤੋਂ ਬਾਅਦ ਭਗਤ ਸਿੰਘ ਨੂੰ ਲਿਜਾਣ ਦੇ ਲਈ ਉਹਨਾਂ ਨੇ ਕਿਹਾ। ਭਗਤ ਸਿੰਘ ਲੈਨਿਨ ਨਾਮ ਦੀ ਬੁੱਕ ਪੜ੍ਹ ਰਹੇ ਸੀ, ਪੰਦਰਾਂ ਪੇਜ ਰਹਿ ਚੁੱਕੇ ਸੀ ਉਹਦੇ 'ਤੇ। ਭਗਤ ਸਿੰਘ ਨੇ ਕਿਹਾ ਕਿ ਮੈਂ ਇਹ ਪੇਜ ਪੜ੍ਹ ਸਕਦਾ? ਤੇ ਉਹਨਾਂ ਨੇ ਕੁਛ ਵੀ ਨਹੀਂ ਕਿਹਾ, ਉਹਨਾਂ ਨੂੰ ਸਿੱਧਾ ਚੱਲਣ ਦੇ ਲਈ ਕਿਹਾ। ਤਾ ਉਸ ਤੋਂ ਬਾਅਦ ਵਕੀਲ ਪ੍ਰੇਰਣਾਨਾਥ ਮਹਿਤਾ ਨੇ ਭਗਤ ਸਿੰਘ ਤੋਂ ਰਾਸ਼ਟਰ ਨੂੰ ਕੋਈ ਸੰਦੇਸ਼ ਦੇਣ ਦੇ ਲਈ ਕਿਹਾ। ਭਗਤ ਸਿੰਘ ਨੇ ਕਿਹਾ ਕਿ ਸਾਮਰਾਜਵਾਦ ਦਾ ਵਿਨਾਸ਼ ਹੋਵੇ ਅਤੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਦਿੱਤਾ। ਉਸ ਤੋਂ ਬਾਅਦ ਭਗਤ ਸਿੰਘ ਤੋਂ ਉਸ ਦੀ ਆਖਰੀ ਖੁਆਇਸ਼ ਪੁੱਛੀ ਤਾਂ ਭਗਤ ਸਿੰਘ ਨੇ ਕਿਹਾ ਕਿ ਮੈਂ ਇਸ ਦਾ ਜਨਮ ਇਸ ਭਾਰਤ ਦੇਸ਼ ਦੇ ਵਿੱਚ ਦੁਬਾਰਾ ਜਨਮ ਲੈਣਾ ਚਾਹੁੰਦਾ ਅਤੇ ਭਾਰਤ ਦੇਸ਼ ਦੀ ਸੇਵਾ ਕਰਨਾ ਚਾਹੁੰਦਾ। ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਫਾਂਸੀ ਤੋਂ ਪਹਿਲਾਂ ਉਹਨਾਂ ਦਾ ਤਿੰਨ ਕਿੱਲੋ ਵਜ਼ਨ ਵੱਧ ਚੁੱਕਿਆ ਸੀ। ਦੇਖੋ ਦੋਸਤੋ, ਕਿੰਨੀ ਮਹਾਨਤਾ ਵਾਲੀ ਗੱਲ ਹੈ ਕਿ ਭਗਤ ਸਿੰਘ ਨੂੰ ਫਾਂਸੀ ਹੋਣ ਜਾ ਰਹੀ ਤੇ ਲੇਕਿਨ ਉਹਨਾਂ ਦਾ ਤਿੰਨ ਕਿੱਲੋ ਵਜ਼ਨ ਵੱਧ ਚੁੱਕਿਆ ਹੈਗਾ। ਅਤੇ ਉਸ ਤੋਂ ਬਾਅਦ ਫਾਂਸੀ ਦੇ ਟਾਈਮ ਚੜ੍ਹਤ ਸਿੰਘ ਨੇ ਭਗਤ ਸਿੰਘ ਦੇ ਕੰਨ ਵਿੱਚ ਕਿਹਾ ਕਿ ਵਾਹਿਗੁਰੂ ਦਾ ਨਾਮ ਲੈ ਲੈ। ਭਗਤ ਸਿੰਘ ਨੇ ਕਿਹਾ ਕਿ ਮੈਂ ਵਾਹਿਗੁਰੂ ਦਾ ਨਾਮ ਨਹੀਂ ਲੈ ਸਕਦਾ, ਮੈਂ ਸਾਰੀ ਉਮਰ ਗਰੀਬਾਂ ਨੂੰ ਵੇਖ ਕੇ ਰੱਬ ਨੂੰ ਬਹੁਤ ਗਾਲਾਂ ਕੱਢੀਆਂ ਹੈਗੀਆਂ। ਜੇ ਅਗਰ ਹੁਣ ਮੈਂ ਮਰਦੇ ਟਾਈਮ ਰੱਬ ਦਾ ਨਾਮ ਲਊਂਗਾ ਤਾਂ ਰੱਬ ਸਮਝੂਗਾ ਕਿ ਮੈਂ ਕਮਜ਼ੋਰ ਹੈਗਾ, ਬੁਜ਼ਦਿਲ ਇਨਸਾਨ ਹੈਗਾ, ਇਸ ਕਰਕੇ ਮੈਂ ਰੱਬ ਤੋਂ ਮਾਫੀ ਨਹੀਂ ਲੈਂਦਾ। ਭਗਤ ਸਿੰਘ ਨੇ ਕਿਹਾ ਕਿ ਅਸਲੀ ਕ੍ਰਾਂਤੀਕਾਰੀ ਪਿੰਡਾਂ, ਕਾਰਖਾਨਿਆਂ ਅਤੇ ਕਿਸਾਨ ਹੈਗੇ ਆ, ਇਹ ਕੰਮ ਕਰ ਰਹੇ ਹੈਗੇ ਆ, ਲੇਕਿਨ ਬਾਕੀ ਜੋ ਹੈਗੇ ਉਹ ਰਾਜ ਕਰ ਰਹੇ ਹੈਗੇ ਆ। ਇਸ ਕਰਕੇ ਆਪਾਂ ਨੂੰ ਜਿੰਨੇ ਵੀ ਮਜ਼ਦੂਰ ਹੈਗੇ, ਜਿੰਨੇ ਵੀ ਕਿਸਾਨ ਹੈਗੇ ਆ, ਅਸਲੀ ਕ੍ਰਾਂਤੀਕਾਰੀ ਆਪਾਂ ਹੈਗੇ। ਆਪਾਂ ਨੂੰ ਕ੍ਰਾਂਤੀਕਾਰੀ ਬਣ ਕੇ ਲੜਨਾ ਚਾਹੀਦਾ ਹੈਗਾ, ਸੱਚ ਦੇ ਨਾਲ ਖੜ੍ਹਨਾ ਚਾਹੀਦਾ ਹੈਗਾ। ਅਤੇ ਉਸ ਤੋਂ ਬਾਅਦ ਤਿੰਨਾਂ ਨੂੰ ਫਾਂਸੀ ਦੀ ਓਰ ਲਿਜਾਇਆ ਗਿਆ ਅਤੇ ਤਿੰਨਾਂ ਦੇ ਮੂੰਹ ਦੇ ਉੱਤੇ ਕਾਲੇ ਰੰਗ ਦਾ ਦੁਬਾਲਾ ਪਾ ਕੇ ਉਹਨਾਂ ਨੂੰ ਫਾਂਸੀ 'ਤੇ ਲਟਕਾ ਦਿੱਤਾ ਅਤੇ ਤਿੰਨੇ ਆਖਰੀ ਵਾਰ ਗਲੇ ਮਿਲੇ ਸੀ। ਬਸ ਇਹੀ ਸੀ ਆਪਣੇ ਭਗਤ ਸਿੰਘ ਦੀ ਜੀਵਨੀ ਅਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ ਅਤੇ ਆਪਾਂ ਨੂੰ ਭਗਤ ਸਿੰਘ ਦੇ ਬਾਰੇ ਹੋਰ ਵੀ ਵਿਚਾਰ ਜਾਣਨ ਦੇ ਲਈ ਕੋਸ਼ਿਸ਼ ਕਰਨੀ ਚਾਹੀਦੀ ਹੈ। ਅਗਰ ਜੇ ਤੁਸੀਂ ਇਹੋ ਜਿਹੀਆਂ ਵੀਡੀਓ ਚਾਹੁੰਦੇ ਹੈਗੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ।